ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤਾਂ ਮੈਂ ਹਾਂonek ਸਸ਼ਕਲ ਜੀ ਤੁਸੀਂ ਜੁੜ ਚੁੱਕੇ ਹੋ ਮੋਟੀਵੇਟ ਪੰਜਾਬ ਦੇ ਨਾਲ ਗੱਲ ਕਰਦੇ ਹਾਂ ਪੰਜਾਬੀ ਸਿੰਗਰ ਸੁਨੰਦਾ ਸ਼ਰਮਾ ਦੇ ਬਾਰੇ ਸੁਨੰਦਾ ਸ਼ਰਮਾ ਨੇ ਰੀਸੈਂਟਲੀ ਹੀ ਲਾਈਵ ਆ ਕੇ ਆਪਣੇ ਦਰਸ਼ਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਤਾਂ ਦੋਸਤੋ ਪਿਛਲੇ ਦਿਨਾਂ ਤੋਂ ਲੈ ਕੇ ਸੁਨੰਦਾ ਸ਼ਰਮਾ ਦਾ ਕੇਸ ਚੱਲਦਾ ਸੀ ਪਿੰਕੀ ਢਾਲੀਵਾਲ ਦੇ ਨਾਲ ਤੇ ਉਹ ਕੇਸ ਹੁਣ ਸੁਨੰਦਾ ਸ਼ਰਮਾ ਜਿੱਤ ਚੁੱਕੇ ਨੇ ਤੁਹਾਨੂੰ ਦੱਦੀ ਕਿ ਸੁਨੰਦਾ ਸ਼ਰਮਾ ਨੇ ਲਾਈਵ ਦੇ ਵਿੱਚ ਇੱਕ ਖੁਲਾਸਾ ਕੀਤਾ ਹੈ ਕਿ ਉਹ ਹੁਣ ਇੰਡੀਪੈਂਡੈਂਟ ਆਰਟਿਸਟ ਬਣ ਗਏ ਨੇ ਤੇ ਉਹ ਤੁਹਾਨੂੰ ਫਿਰ ਤੋਂ ਐਂਟਰਟੇਨਮੈਂਟ ਕਰਨਗੇ ਆਪਣੇ ਗਾਣਿਆਂ ਦੇ ਨਾਲ ਔਰ ਆਪਣੀ ਸ਼ਾਇਰੀ ਦੇ ਨਾਲ ਉੱਥੇ ਹੀ ਸੁਰੰਦਾ ਸ਼ਰਮਾ ਇਹ ਗੱਲਾਂ ਨੂੰ ਦੱਸਦੇ ਹੋਏ ਭਾਵਕ ਵੀ ਹੋਏ ਤੁਹਾਨੂੰ ਦਿਖਾਉਨੇ ਆ ਇਹ ਪੂਰਾ ਵੀਡੀਓ ਤੁਸੀਂ ਕਰ ਲੋ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਤਾਂ ਦੋਸਤੋ ਦੇਖੋ ਤੁਸੀਂ ਹੁਣ ਇਹ ਵੀਡੀਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਦਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਵੂਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤੇ ਨਾਲ ਹੀ ਮੈਂ ਸ਼ੁਕਰੇ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁਕਰੀਆ ਕਿ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰੈਲਿਫ ਮਿਲਿਆ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ। ਆਮ ਅ ਫਰੀ ਬਰਡ ਨਾ। ਤਾਂ ਪੂਰੀ ਦੁਨੀਆ ਚ ਬੈਠੇ ਮੇਰੇ ਸਰੋਤਿਆਂ ਦਾ। ਤਾਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ। ਕਿ ਤੁਸੀਂ ਇਸ ਕੜੀ ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ। ਮੇਰੀ ਦੁਆ ਹੈ ਕਿ ਸਾਰੇ ਮੇਰੀਆਂ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ। ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ ਆਪਣੀ ਫਿਲਮਾਂ ਰਹੀ ਆਪਣੀ ਸ਼ਾਇਰੀ ਰਹੀ ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਈ ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹਿਣ ਸਾਰਿਆਂ ਦੇ ਚੜ੍ਹਦੀਕਲਾ